ਤੁਹਾਨੂੰ ਤੁਹਾਡੇ ਬੱਚਿਆਂ ਨੂੰ ਪਾਲਣ ਦੀ ਲੋੜ ਨਹੀਂ ਹੈ। ਜੇ ਤੁਸੀਂ ਆਪਣੇ ਬੱਚੇ ਨੂੰ ਦੇਖ ਕੇ ਆਪਣੇ ਆਪ ਨੂੰ ਵੱਡਾ ਕਰ ਸਕਦੇ ਹੋ, ਤਾਂ ਇਹ ਬੱਚਿਆਂ ਨੂੰ ਵੱਡਾ ਕਰਨ ਦੇ ਮੂਰਖਤਾ ਭਰੇ ਵਿਚਾਰ ਨਾਲੋਂ ਕਿਤੇ ਬਿਹਤਰ ਹੋਵੇਗਾ। ਕੀ ਮੈਂ ਤੁਹਾਡੇ ਨਾਲ ਬਹੁਤ ਸਖਤੀ ਕਰ ਰਿਹਾ ਹਾਂ? ਜੇ ਤੁਸੀਂ ਹਰ ਚੀਜ਼ ਦੇ ਬਾਰੇ ਗੰਭੀਰ ਹੋਣ ਦੀ ਬਜਾਏ ਥੋੜ੍ਹੇ ਜਿਹੇ ਹੋਰ ਬੱਚਿਆਂ ਵਰਗੇ ਹੋ ਸਕਦੇ ਹੋ, ਤਾਂ ਤੁਹਾਡੇ ਬੱਚੇ ਚੰਗੀ ਤਰ੍ਹਾਂ ਵੱਡੇ ਹੋਣਗੇ। ਜੇ ਤੁਸੀਂ ਆਪਣੇ ਬੱਚੇ ਨੂੰ ਆਦਰਸ਼ ਮੰਨਦੇ ਹੋ, ਨਾ ਕਿ ਆਪਣੇ ਆਪ ਨੂੰ ਉਸ ਦਾ ਆਦਰਸ਼, ਤਾਂ ਸਭ ਕੁਝ ਠੀਕ ਹੋਵੇਗਾ। ਕਿਉਂਕਿ ਤੁਹਾਡੇ ਅਤੇ ਉਸ ਬੱਚੇ ਦੇ ਵਿਚਕਾਰ ਕੌਣ ਜ਼ਿਆਦਾ ਖੁਸ਼ ਹੈ, ਮੈਨੂੰ ਦੱਸੋ? ਬੱਚਾ ਤੁਹਾਡੇ ਨਾਲੋਂ ਜ਼ਿਆਦਾ ਖੁਸ਼ ਹੈ। ਉਸ ਨੂੰ ਜ਼ਿੰਦਗੀ ਦਾ ਸਲਾਹਕਾਰ ਹੋਣਾ ਚਾਹੀਦਾ ਹੈ ਨਾ? ਹਾਂ। ਜੇ ਤੁਸੀਂ ਇਸ ਤਰ੍ਹਾਂ ਦੇ ਵਿਅਕਤੀ ਹੋ ਕਿ ਤੁਸੀਂ ਆਪਣੇ ਬੱਚੇ ਨਾਲੋਂ ਕਿਤੇ ਜ਼ਿਆਦਾ ਖੁਸ਼ ਹੋ, ਤਾਂ ਉਹ ਤੁਹਾਨੂੰ ਆਪਣੇ ਆਪ ਆਦਰਸ਼ ਮੰਨੇਗਾ। ਤੁਹਾਨੂੰ ਇਹ ਉਸ ਨੂੰ ਦੱਸਣ ਦੀ ਲੋੜ ਨਹੀਂ ਹੈ।